ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਵਾਹ ਜੀ।
ਤੂਤ ਵਾਲੀ ਸੋਟੀ ਦਾ ਨਜ਼ਾਰਾ ਕੁਝ ਹੋਰ ਸੀ। ਨਿੱਕੇ ਹੁੰਦੇ ਕੱਪੜੇ ਤੇ ਕੱਪੜੇ ਹੀ ਪਾਈ ਜਾਣੇ, ਥੱਲੇ ਪਾਈ ਕੋਟੀ ਦਾ ਨਜ਼ਾਰਾ ਕੁਝ ਹੋਰ ਸੀ। ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਸਕੂਲ ਵਾਲੀ ਜੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ। ਜੀ। ਉਹ ਮੱਘਰੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਵਾਹ ਜੀ।
ਤੇ ਗੁਲਾਮੀ ਵਾਲੇ ਉਹ ਪੀਂਘਾਂ ਤਾਂ ਅੱਜ ਵੀ ਨੇ ਆਉਂਦੀਆਂ।
ਵਾਹ ਜੀ।
ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ, ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ।
ਵਾਹ ਜੀ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ YouTube channel ਅਤੇ ਮੇਰਾ Facebook page, ਮੈਂ ਹਾਂ ਤੀਰਥ ਸਿੰਘ। ਅੱਜ ਮੈਂ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਹਾਂ, ਉਹ ਸ਼ਖਸੀਅਤ ਹੈ ਸਾਹਿਤਕ ਖੇਤਰ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡਾ ਨਾਮਣਾ ਖੱਟਿਆ ਹੈ, ਜਿਨ੍ਹਾਂ ਦੀਆਂ ਹੁਣ ਤੱਕ ਸਾਹਿਤਕ ਖੇਤਰ ਦੇ ਵਿੱਚ ਛੇ ਕਿਤਾਬਾਂ ਆ ਚੁੱਕੀਆਂ ਨੇ। ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ ਤੇ ਉਹਨਾਂ ਦੀਆਂ ਜਿਹੜੀਆਂ ਆਈਆਂ ਹੋਈਆਂ ਕਿਤਾਬਾਂ ਬਾਰੇ ਗੱਲਬਾਤ ਕਰਾਂਗੇ। ਮੇਰੀ ਮੁਰਾਦ ਹੈ ਲੇਖਕ ਬੂਟਾ ਗੁਲਾਮੀਵਾਲਾ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ। ਤੇ ਤੀਰਥ ਮੱਲ੍ਹੀ ਸਾਹਿਬ ਤੁਹਾਡਾ ਤੇ ਛੋਟੇ ਕੈਮਰਾਮੈਨ ਗੁਰਜੋਤ ਮੱਲ੍ਹੀ ਦਾ।
ਹਾਂਜੀ, ਹਾਂਜੀ।
ਤੇ ਤੁਹਾਡੇ ਸਾਰੇ ਚੈਨਲ ਦਾ ਮੇਰੇ ਵੱਲੋਂ ਜੀ ਆਇਆਂ ਨੂੰ। ਤੁਸੀਂ ਮੇਰੇ ਕੋਲ ਆਏ, ਸਮਾਂ ਕੱਢਿਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਸਭ ਤੋਂ ਪਹਿਲਾਂ ਜੀ ਸਾਡੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਤੇ ਅਸੀਂ ਵੀ ਆਪਣੇ ਚੈਨਲ ਤੇ ਨਵੇਂ ਸਾਲ ਦੀ ਇਹ ਜਿਹੜੀ ਪਹਿਲੀ ਮੁਲਾਕਾਤ ਆ ਤੁਹਾਡੇ ਤੋਂ ਹੀ ਸ਼ੁਰੂ ਕਰਨ ਲੱਗੇ ਆ ਜੀ।
ਬਿਲਕੁਲ, ਬਿਲਕੁਲ ਜੀ, ਮੇਰੇ ਵੱਲੋਂ ਵੀ ਸਾਰੇ ਵੇਖਣ ਵਾਲਿਆਂ ਨੂੰ, ਸਾਥੀਆਂ ਨੂੰ, ਪਾਠਕਾਂ ਨੂੰ, ਸਰੋਤਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਭ ਤੋਂ ਪਹਿਲਾਂ ਗੁਲਾਮੀਵਾਲਾ ਜੀ, ਸਾਡੇ ਦਰਸ਼ਕਾਂ ਨੂੰ ਇਹ ਦੱਸੋ, ਤੁਸੀਂ ਆਪਣੇ ਪਿੰਡ ਬਾਰੇ, ਜਿੱਥੇ ਤੁਸੀਂ ਆਪਦੀ ਪੜ੍ਹਾਈ ਕੀਤੀ ਆ, ਉਹਦੇ ਬਾਰੇ ਚਾਨਣਾ ਪਾਓ ਜੀ।
ਤੀਰਥ, ਜਦੋਂ ਵੀ ਕੋਈ ਮੇਰੇ ਨਾਲ ਇੰਟਰਵਿਊ ਕਰਦਾ ਨਾ, ਇਹ ਸਵਾਲ ਉਹਨਾਂ ਦਾ ਹੁੰਦਾ ਹੀ ਆ। ਹਾਂਜੀ। ਤੇ ਵੀ ਇਹ ਗੁਲਾਮੀ ਵਾਲਾ ਕੀ ਚੱਕਰ ਆ?
ਹਾਂਜੀ।
ਪਰ ਮੈਂ ਕਹਿੰਦਾ ਵੀ ਇਹ ਚੱਕਰ ਚੁੱਕਰ ਕੋਈ ਨਹੀਂ ਗਾ, ਇਹ ਤਾਂ ਮੇਰਾ ਯਾਰ ਪਿੰਡ ਦਾ ਨਾਂ ਗੁਲਾਮੀ ਵਾਲਾ।
ਅੱਛਾ ਜੀ।
ਹੈ ਨਾ?
ਅੱਛਾ ਜੀ।
ਜਿੱਥੇ ਮੈਂ ਜੰਮਿਆ, ਜਿੱਥੇ ਮੈਂ ਪਲਿਆ, ਜਿੱਥੇ ਮੈਂ ਖੇਡਿਆ, ਜਿੱਥੇ ਮੈਂ ਵੱਡਾ ਹੋਇਆ।
ਬਿਲਕੁਲ ਜੀ।
ਤੇ ਉਹ ਪਿੰਡ ਮੈਨੂੰ ਕਦੇ ਨਹੀਂ ਭੁੱਲਦਾ, ਭਾਵੇਂ ਮੈਂ ਉਹ ਪਿੰਡ 1990 ਦੇ ਵਿੱਚ ਛੱਡ ਦਿੱਤਾ ਸੀ।
ਅੱਛਾ ਜੀ।
ਹੈ ਨਾ? ਮੈਂ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਦੇ ਵਿੱਚ ਆ ਕੇ ਰਹਿਣ ਲੱਗ ਗਿਆ ਸੀ।
ਅੱਛਾ ਜੀ।
ਪਰ ਉਹ ਮੈਂ ਪਿੰਡ ਨੂੰ ਕਦੇ ਨਹੀਂ ਭੁਲਾ ਸਕਦਾ। ਉਹ ਜਿਹੜਾ ਪਿੰਡ ਆ, ਉਹ ਮੇਰੇ ਹਮੇਸ਼ਾ ਮੇਰੀ ਜ਼ਿੰਦਗੀ ਤੱਕ ਨਾਲ ਹੀ ਰਹੇਗਾ।
ਅੱਛਾ ਜੀ, ਧੰਨਵਾਦ ਜੀ ਤੁਹਾਡਾ। ਜਿਹੜੀ ਤੁਹਾਨੂੰ ਲਿਖਣ ਦੀ ਚੇਟਕ ਆ, ਇਹ ਤੁਹਾਨੂੰ ਕਦੋਂ ਕੁ ਦੀ ਲੱਗੀ ਹੈ ਜੀ?
ਇਹ ਤੀਰਥ ਗੱਲ ਇਹ ਆ ਕਿ ਮੈਂ ਉਦੋਂ 8ਵੀਂ 9ਵੀਂ ਚ ਪੜ੍ਹਦਾ ਹੁੰਦਾ ਸੀ, ਉਦੋਂ ਛੋਟੇ ਛੋਟੇ ਸ਼ੇਰ ਲਿਖੀਦੇ ਸੀ ਚਾਰ ਕੁ ਲਾਈਨਾਂ ਦੇ।
ਅੱਛਾ ਜੀ।
ਤੇ ਇੱਕ ਰਸਾਲਾ ਆਉਂਦਾ ਹੁੰਦਾ ਸੀ ਸਮਰਾਟ।
ਸਮਰਾਟ, ਹਾਂਜੀ।
ਸਮਰਾਟ ਨੇ ਬੜੇ ਲੇਖਕ ਪੈਦਾ ਕੀਤੇ ਆ।
ਬਿਲਕੁਲ ਜੀ, ਬਿਲਕੁਲ।
ਹੈ ਨਾ? ਤੇ ਉਹਦਾ ਫਿਰ ਉਹ ਹਫ਼ਤੇ ਵਾਰੀ ਆਉਂਦਾ ਹੁੰਦਾ ਸੀ, ਹਫ਼ਤੇ ਬਾਅਦ।
ਹਾਂਜੀ, ਹਾਂਜੀ।
ਤੇ ਉਹ ਪੜ੍ਹਨ ਲੱਗ ਗਏ ਤੇ ਪੜ੍ਹਦਿਆਂ ਪੜ੍ਹਦਿਆਂ ਫਿਰ ਉਹ ਵਿੱਚ ਅਸੀਂ ਭੇਜ ਦੇਣੇ ਤੇ ਉਹ ਛਪਣ ਲੱਗ ਗਏ।
ਹਾਂਜੀ।
ਫਿਰ ਜਦੋਂ ਬੰਦਾ ਨਵਾਂ ਕੋਈ ਛਪਦਾ ਹੈ, ਭਾਵੇਂ ਕਿਤੇ ਵੀ ਛਪਦਾ ਉਹ, ਹਾਂਜੀ। ਉਹਨੂੰ ਉਤਸ਼ਾਹ ਜ਼ਰੂਰ ਹੁੰਦਾ।
ਬਹੁਤ ਚਾਅ ਹੁੰਦਾ ਜੀ, ਬਿਲਕੁਲ।
ਚਾਅ ਵੀ ਹੁੰਦਾ, ਫਿਰ ਉਹਦਾ ਉਤਸ਼ਾਹ ਵੱਧਦਾ, ਉਹ ਹੋਰ ਲਿਖਦਾ, ਹੈ ਨਾ?
ਬਿਲਕੁਲ।
ਤੇ ਇਸ ਤਰ੍ਹਾਂ ਫਿਰ ਮੇਰੀ ਜਿਹੜੀ ਉਹ ਸ਼ੁਰੂਆਤ ਆ, ਉਹ ਸ਼ੇਰਾਂ ਤੋਂ ਹੋਈ ਸੀ।
ਅੱਛਾ ਜੀ।
ਤੇ ਸ਼ੇਰਾਂ ਤੋਂ ਬਾਅਦ ਫਿਰ ਨਾਲ ਗੀਤ, ਨਾਲ ਫਿਰ ਲੇਖ, ਨਾਲ ਫਿਰ ਉਹ ਕਵਿਤਾਵਾਂ, ਤੇ ਫਿਰ ਤਾਂ ਕਦੀ ਪਿੱਛੇ ਮੁੜ ਕੇ ਵੇਖਿਆ ਹੀ ਨਹੀਂ।
ਸਕੂਲ ਪੜ੍ਹਾਈ ਸਮੇਂ ਬਾਲ ਸਭਾ ਤੇ ਵੀ ਗਾਉਂਦੇ ਰਹੇ?
ਹਾਂ, ਬਿਲਕੁਲ, ਬਿਲਕੁਲ। ਉਦੋਂ ਸ਼ਨੀਵਾਰ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਨਾ, ਹੁਣ ਤਾਂ ਉਹ ਮਾਹੌਲ ਹਟ ਗਿਆ, ਹੁਣ ਉਹ ਸਭਾਵਾਂ ਨਹੀਂ ਲੱਗਦੀਆਂ ਸਕੂਲਾਂ ਦੇ ਵਿੱਚ। ਪਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਲੱਗਣੀਆਂ ਚਾਹੀਦੀਆਂ।
ਬਿਲਕੁਲ ਜੀ।
ਹੈ ਨਾ?
ਹਾਂਜੀ।
ਉੱਥੇ ਜਵਾਕਾਂ ਨੂੰ ਪਤਾ ਲੱਗਦਾ ਹੈ ਕਿ ਅਸੀਂ ਉੱਥੇ ਕਿਵੇਂ ਖੜਨਾ ਹੈ, ਕਿਵੇਂ ਅਸੀਂ ਬੋਲਣਾ ਹੈ, ਕਿਵੇਂ ਅਸੀਂ ਕੋਈ ਚੀਜ਼ ਪੇਸ਼ ਕਰਨੀ ਹੈ। ਹਾਂਜੀ। ਹੈ ਨਾ? ਉਹ ਸਕੂਲਾਂ ਵਾਲਿਆਂ ਨੇ ਕੰਮ ਖਤਮ ਹੀ ਕਰਤਾ, ਸਰਕਾਰ ਨੇ ਖਤਮ ਕਰਤਾ ਕਿ ਪਤਾ ਨਹੀਂ ਸਕੂਲਾਂ ਵਾਲਿਆਂ ਨੇ ਕਰਤਾ, ਕੀ ਮਾਸਟਰਾਂ ਨੇ ਕਰਤਾ, ਕਿਹਨਾਂ ਨੇ ਕੀਤਾ, ਉਹ ਆਪਾਂ ਨਹੀਂ ਕਹਿ ਸਕਦੇ ਕੁਛ, ਪਰ ਉਹ ਖਤਮ ਹੈਗਾ।
ਬਿਲਕੁਲ ਜੀ।
ਤੇ ਉਦੋਂ ਸਾਨੂੰ ਸ਼ਨੀਵਾਰ ਦੇ ਸ਼ਨੀਵਾਰ ਮੈਡਮਾਂ ਮਾਸਟਰਾਂ ਨੇ ਕਹਿਣਾ ਕਿ ਬੂਟਾ ਜੀ, ਤੁਸੀਂ ਤਿਆਰ ਰੱਖਿਆ ਜੇ ਕੋਈ ਨਾ ਕੋਈ ਚੀਜ਼, ਅਸੀਂ ਤੁਹਾਨੂੰ ਸੁਣਨੀ ਹੈ।
ਬਿਲਕੁਲ।
ਹੈ ਨਾ? ਤੇ ਚੋਣਵੇਂ ਬੱਚੇ ਹੁੰਦੇ ਸੀ ਉਹ ਚੀਜ਼ਾਂ ਸੁਣਾਉਣ ਵਾਲੇ।
ਬਿਲਕੁਲ ਜੀ, ਬਿਲਕੁਲ।
ਸਾਰੇ ਬੱਚੇ ਜਿਹੜੇ ਉਹ ਚੀਜ਼ਾਂ ਨਹੀਂ ਸੀ ਸੁਣਾ ਸਕਦੇ।
ਬਿਲਕੁਲ ਜੀ, ਇਹ ਤੁਹਾਡਾ ਸੁਝਾਅ ਬਹੁਤ ਵਧੀਆ ਹੈ, ਜਿਵੇਂ ਤੁਸੀਂ ਕਿਹਾ ਨਾ ਬਾਲ ਸਭਾ, ਉੱਥੋਂ ਹੀ ਬੱਚੇ ਤਿਆਰ ਹੁੰਦੇ ਆ, ਕਿਉਂਕਿ ਹੁਣ ਬੱਚਿਆਂ 'ਚ ਸੰਗਪੁਣਾ ਬੜਾ ਵਾ। ਹਾਂ। ਤੇ ਜੇ ਉਦੋਂ ਬੱਚੇ ਤਿਆਰ ਕੀਤੇ ਜਾਣ, ਬਾਲ ਸਭਾ ਲੱਗਣ, ਸਟੇਜ ਤੇ ਬੋਲਣ ਦਾ ਮੌਕਾ ਦਿੱਤਾ ਜਾਵੇ, ਇੱਥੋਂ ਨਵੇਂ ਬੁਲਾਰੇ, ਨਵੇਂ ਲੇਖਕ, ਸਾਹਿਤਕਾਰ ਫੇਰ ਪੈਦਾ ਹੋ ਸਕਦੇ।
ਵੇਖੋ ਜੀ, ਜਿਹੜਾ ਬੱਚਾ ਹੈ ਨਾ, ਬੱਚੇ ਨੂੰ ਜੇ ਤੁਸੀਂ ਸ਼ੁਰੂ ਤੋਂ ਲੈ ਕੇ ਉਹੋ ਜਿਹੀਆਂ ਚੀਜ਼ਾਂ ਸਿਖਾਓਗੇ ਤੇ ਫਿਰ ਉਹ ਉਹੋ ਜਿਹੇ ਹੀ ਬਣਨਗੇ।
ਉਹੋ ਜਿਹੇ ਬਣਨਗੇ ਜੀ।
ਤੇ ਜੇ ਤੁਸੀਂ ਸ਼ੁਰੂ ਤੋਂ ਲੈ ਕੇ ਬੱਚੇ ਨੂੰ ਮੋਬਾਇਲ ਫੜਾ ਦਿੰਦੇ ਤੇ ਫਿਰ ਉਹ ਸਾਰਾ ਕੁਝ ਉੱਥੇ ਹੀ ਹੁੰਦਾ।
ਬਿਲਕੁਲ ਸਹੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਫਿਰ ਕੋਟ ਈਸੇ ਖਾਂ ਆ ਗਏ ਜੀ, ਤੇ ਉਸ ਤੋਂ ਬਾਅਦ ਕੋਟ ਈਸੇ ਖਾਂ ਦੇ ਵਿੱਚ ਵੀ ਨਵ ਪੰਜਾਬੀ ਸਾਹਿਤ ਸਭਾ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਵਾ। ਇੱਥੇ ਵੀ ਸਾਹਿਤ ਸਭਾ ਇੱਕ ਚੱਲਦੀ ਸੀ, ਉਹਦੇ ਵਿੱਚ ਤੁਸੀਂ ਬਹੁਤ ਵੱਡਾ ਤੁਹਾਡਾ ਜਿਹੜਾ ਯੋਗਦਾਨ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਦੋਂ ਨਵ ਪੰਜਾਬੀ ਸਾਹਿਤ ਸਭਾ ਦਾ ਗਠਨ ਹੋਇਆ ਕੋਟ ਈਸੇ ਖਾਂ ਦੇ ਵਿੱਚ ਤੇ ਕਿੰਨਾ ਟਾਈਮ ਤੁਸੀਂ ਸੇਵਾਵਾਂ ਨਿਭਾਈਆਂ?
ਤੀਰਥ, ਜਦੋਂ ਮੈਂ 90 'ਚ ਆਇਆ ਸੀ ਨਾ ਕੋਟ ਈਸੇ ਖਾਂ, ਹਾਂ। ਉਦੋਂ ਇੱਥੇ ਕੋਈ ਸਭਾ ਨਹੀਂ ਸੀ ਹੁੰਦੀ।
ਅੱਛਾ ਜੀ।
ਉਸ ਤੋਂ ਪਹਿਲਾਂ ਕਹਿੰਦੇ ਆ ਕਿ ਮੇਰੇ ਯਾਰ ਦੋਸਤ ਜਿਹੜੇ ਮਿਲੇ ਆ, ਬਲਦੇਵ ਸਿੰਘ ਵਰਗੇ, ਕਰੋਡਾਣਾ ਦੇ ਬਲਦੇਵ ਸਿੰਘ ਹੁੰਦਾ, ਉਹਨਾਂ ਵਰਗੇ, ਉਹ ਇੱਥੇ ਚਲਾਉਂਦੇ ਰਹੇ ਸੀ ਸਭਾ, ਪਰ ਉਹ ਬੰਦ ਹੋ ਚੁੱਕੀਆਂ ਸੀ ਉਦੋਂ।
ਅੱਛਾ ਜੀ।
ਬਲਵਿੰਦਰ ਬਿੰਦੂ ਹੋ ਗਿਆ, ਹਾਂਜੀ। ਦੌਲੇ ਵਾਲੀਆ। ਹਾਂਜੀ। ਇਹ ਬੰਦੇ ਇੱਥੇ ਆਪਣੇ ਕੋਟ ਈਸੇ ਖਾਂ ਸਭਾ ਚਲਾਉਂਦੇ ਰਹੇ ਆ 1980-85 ਦੇ ਵਿੱਚ।
ਜੀ।
ਪਰ ਉਹ ਬੰਦ ਹੋ ਚੁੱਕੀਆਂ ਸੀ। ਜਦੋਂ ਫਿਰ ਮੈਂ ਇੱਥੇ 90 ਚ ਆਇਆ, ਫਿਰ ਮੈਂ ਇੱਥੇ ਆ ਕੇ ਆਸੇ-ਪਾਸੇ ਦੇ ਬੰਦਿਆਂ, ਲੇਖਕਾਂ ਨੂੰ ਵੇਖਿਆ, ਮਿਲਿਆ ਮਿਲਾਇਆ ਤੇ ਅਸੀਂ 1993 ਦੇ ਵਿੱਚ ਫਿਰ, ਅੱਛਾ ਜੀ, ਜਿਹੜੀ ਨਵ ਪੰਜਾਬੀ ਸਾਹਿਤ ਸਭਾ ਕੋਟ ਈਸੇ ਖਾਂ ਦਾ ਗਠਨ ਕੀਤਾ ਤੇ ਗਠਨ ਕਰਕੇ ਫਿਰ ਮੈਂ ਉਹਦਾ 26 ਸਾਲ ਪ੍ਰਧਾਨ ਜਿਹੜਾ ਹੋ ਗਿਆ।
ਵਾਹ ਜੀ ਵਾਹ। ਇਸ 26 ਸਾਲ ਤੁਹਾਡੀ ਪ੍ਰਧਾਨਗੀ ਦੇ ਵਿੱਚ ਬੜੇ ਮੇਰੇ ਵਰਗੇ ਨਵੇਂ ਸਾਹਿਤਕਾਰ ਬੜੇ ਆਏ ਹੋਣਗੇ।
ਬਿਲਕੁਲ।
ਤੇ ਉਹਨਾਂ ਦੇ ਬਾਰੇ ਚਾਨਣਾ ਪਾਓ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੀ ਹੌਸਲਾ ਅਫਜ਼ਾਈ ਕੀਤੀ, ਕਿਸ ਤਰ੍ਹਾਂ ਤੁਸੀਂ ਸਹਿਯੋਗ ਕੀਤਾ ਕਿ ਉਹ ਅੱਗੇ ਵਧੇ ਹੋਣਗੇ ਤੇ ਹੁਣ ਚੰਗਾ ਨਾਮ ਖੱਟ ਰਹੇ ਹੋਣਗੇ?
ਉਦੋਂ ਤੀਰਥ ਅੱਜ ਵਾਂਗੂ ਕੁਰਸੀਆਂ ਤੇ ਨਹੀਂ ਸੀ ਬਹੀਦਾ, ਉਦੋਂ ਅੱਜ ਵਾਂਗੂ ਡੈਸਕਾਂ ਤੇ ਨਹੀਂ ਸੀ ਬਹੀਦਾ, ਉਦੋਂ ਅਸੀਂ ਨਾ ਦਰੀਆਂ ਤੇ ਬਹਿੰਦੇ ਹੁੰਦੇ।
ਹਾਂਜੀ, ਵਾਹ ਜੀ।
ਬਲਾਕ ਇਹ ਸਾਡੇ ਧਰਮਪੁਰ ਰੋਡ ਤੇ ਆਪਣੇ ਹੈਗਾ।
ਹਾਂਜੀ।
ਤੇ ਬਲਾਕ ਦੇ ਵਿੱਚ ਅਸੀਂ ਥਾਂ ਲਿਆ ਹੋਇਆ ਸੀ ਉਹਨਾਂ ਕੋਲੋਂ ਤੇ ਅਸੀਂ ਦਰੀਆਂ ਉੱਥੇ ਜਾ ਵਿਛਾਉਣੀਆਂ।
ਜੀ।
ਕਿਤੇ ਕਿਤੇ ਤਾਂ ਦੋ ਦਰੀਆਂ ਵਿਛਾਉਣੀਆਂ, ਕਿਤੇ ਕਿਤੇ ਸਾਨੂੰ ਚਾਰ ਦਰੀਆਂ ਵਿਛਾਉਣੀਆਂ ਪੈ ਜਾਂਦੀਆਂ। ਤੇ ਤੁਸੀਂ ਵੀ ਜੁੜੇ, ਹਾਂਜੀ। ਉਦੋਂ ਵੀ ਜੁੜੇ ਸੀ, ਤੁਸੀਂ ਬਾਅਦ ਚ ਜੁੜੇ।
ਹਾਂਜੀ, ਮੈਂ 2012, 11-12 ਚ ਜੁੜਿਆ।
12 ਚ ਜੁੜਿਆ, ਤੁਸੀਂ ਬਾਅਦ ਚ ਜੁੜੇ ਜੀ।
ਹਾਂਜੀ।
ਉਦੋਂ ਮਲਕੀਤ ਸਿੰਘ ਪੰਖੇਰੂ, ਪ੍ਰਸਿੱਧ ਕਵੀਸ਼ਰ ਲੋਹਗੜ੍ਹ, ਜਸਬੀਰ ਕਲਸੀ, ਹਾਂਜੀ, ਹਨਾ?
ਹਾਂਜੀ, ਹਾਂਜੀ। ਹਾਂਜੀ।
ਹਾਂਜੀ। ਤੇ ਬੜੇ ਬੰਦੇ, ਜਨੇਰ ਦਾ ਇੱਕ ਹੁੰਦਾ ਸੀ ਲੇਖਕ, ਪਰਮਜੀਤ ਕੰਡਿਆਲ ਹੋਣੀ।
ਹਾਂਜੀ, ਪਰਮਜੀਤ ਕੰਡਿਆਲ ਹੋਣੀ।
ਹਾਂਜੀ। ਇਹ ਸਾਰੇ ਮੇਰੇ ਕੋਲ ਬੜੇ ਬੜੇ ਵੱਡੇ ਜਿਹੜੇ ਲਿਖਾਰੀ ਸੀ ਨਾ, ਇਹ ਮੇਰੇ ਕੋਲ ਆਉਂਦੇ ਰਹੇ ਸਾਰੇ। ਬਲਵਿੰਦਰ ਬਿੰਦੂ ਫਿਰ ਮੇਰੇ ਕੋਲ ਆਉਂਦਾ ਰਿਹਾ।
ਠੀਕ ਹੈ ਜੀ।
ਹਨਾ? ਇਹ ਸਾਰੇ ਫਿਰ ਉਦੋਂ ਮੇਰੇ ਕੋਲ ਆਉਂਦੇ ਰਹੇ ਤੇ ਘੱਟੋ ਘੱਟ ਅਸੀਂ 50-60 ਜਣੇ ਹੁੰਦੇ ਸੀ ਜਿਹੜੇ ਦਰੀਆਂ ਤੇ ਉਦੋਂ ਬਹਿ ਕੇ ਅਸੀਂ ਕਵਿਤਾਵਾਂ ਪੜ੍ਹਦੇ ਹੁੰਦੇ ਸੀ।
ਠੀਕ ਹੈ ਜੀ।
ਹਾਂ।
ਜਿਹੜਾ ਕਿਤਾਬਾਂ ਪੜ੍ਹਨ ਦਾ ਨਾਲ ਬੰਦੇ ਦਾ ਜਿਹੜਾ ਅੱਜ ਕੱਲ੍ਹ ਬੜੇ ਬੰਦੇ ਡਿਪਰੈਸ਼ਨ ਦੇ ਵਿੱਚ ਤੁਰੇ ਫਿਰਦੇ ਆ, ਲੋਕਾਂ 'ਚ ਚਿੰਤਾਵਾਂ ਵੱਧ ਗਈਆਂ ਨੇ, ਕਿਤਾਬਾਂ ਜਿਹੜੀਆਂ ਇਹ ਮਨੁੱਖ ਨੂੰ ਸਕੂਨ ਦਿੰਦੀਆਂ ਨੇ। ਸੋ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਆ, ਲੋਕੀ ਉੱਧਰ ਜ਼ਿਆਦਾ ਹੋ ਗਏ, ਜਿਹੜੀਆਂ ਚੀਜ਼ਾਂ ਸਕੂਨ ਦਿੰਦੇ ਇਹਨਾਂ ਨੂੰ ਲੋਕੀ ਘੱਟ ਨਹੀਂ ਰਹੇ, ਕੀ ਤੁਹਾਡੇ ਨਜ਼ਰੀਏ ਨਾਲ ਕੀ ਹੈ?
ਮੱਲ੍ਹੀ ਸਾਹਿਬ, ਪਤਾ ਗੱਲ ਕੀ ਆ, ਜਿੰਨਾ ਮਰਜ਼ੀ ਮੋਬਾਇਲ ਦੇ ਵਿੱਚ ਡਾਟਾ ਆ ਜਾਵੇ, ਜੀ। ਜਿੰਨੇ ਮਰਜ਼ੀ ਤੁਸੀਂ ਗੂਗਲ ਤੋਂ ਸਰਚ ਕਰ ਲਓ, ਜੀ। ਸਾਰਾ ਕੁਝ ਹੈਗਾ। ਜੀ। ਪਰ ਜਿੰਨਾ ਚਿਰ ਤੁਸੀਂ ਕਿਤਾਬ ਤੋਂ ਨਹੀਂ ਪੜ੍ਹਦੇ, ਤੁਹਾਨੂੰ ਯਾਦ ਨਹੀਂ ਹੋਣਾ।
ਜੀ।
ਜਦੋਂ ਆਪਾਂ ਕਿਤਾਬ ਤੋਂ ਪੜ੍ਹਾਂਗੇ ਨਾ, ਹਾਂਜੀ, ਉਹ ਚੀਜ਼ ਆਪਣੇ ਯਾਦ ਰਹੂਗੀ। ਮੋਬਾਇਲ ਤੋਂ ਤੁਸੀਂ ਪੜ੍ਹ ਪੜ੍ਹ ਕੇ ਗਾਂਹ ਲੰਘਾਈ ਜਾਂਦੇ ਜੇ, ਬਿਲਕੁਲ। ਉਹ ਆਈ ਜਾਂਦਾ ਤੇ ਗਾਂਹ ਲੰਘੀ ਜਾਂਦਾ। ਸਹੀ ਹੈ। ਪਰ ਉਹ ਜਿਹੜੀ ਕਿਤਾਬ, ਉਹ ਕਿਤਾਬ ਤੁਹਾਨੂੰ ਪੜ੍ਹਨੀ ਪੈਣੀ ਹੈ।
ਜੀ, ਜੀ।
ਹਨਾ? ਭਾਵੇਂ ਅੱਜ ਮੋਬਾਇਲ ਨੇ ਆਪਣੇ ਕੋਲੋਂ ਕਿਤਾਬਾਂ ਛੁਡਾ ਦਿੱਤੀਆਂ ਨੇ, ਦੂਰ ਹੋ ਗਈਆਂ ਨੇ ਕਿਤਾਬਾਂ, ਜੀ। ਪਰ ਨਹੀਂ, ਜਿਹੜੇ ਕਿਤਾਬਾਂ ਦੇ ਸ਼ੌਕੀਨ ਨੇ, ਜਿਨ੍ਹਾਂ ਨੇ ਕੁਝ ਬਣਨਾ ਹੈ, ਪੜ੍ਹ ਕੇ ਬਣਨਾ ਹੈ, ਜੀ। ਜਿਨ੍ਹਾਂ ਨੇ ਕੁਝ ਮੈਟਰ ਪੜ੍ਹਨਾ ਹੀ ਪੜ੍ਹਨਾ ਲਿਖਣ ਵਾਸਤੇ ਗਾਂਹ, ਜੀ। ਉਹਨਾਂ ਨੂੰ ਕਿਤਾਬਾਂ, ਉਹ ਕਿਤਾਬਾਂ ਨਾਲ ਅੱਜ ਵੀ ਜੁੜੇ ਹੋਏ ਆ। ਮੇਰੇ ਵੀ ਸਿਰਹਾਣੇ ਕਿਤਾਬਾਂ ਅੱਜ ਵੀ ਪਈਆਂ।
ਹਾਂਜੀ, ਤੁਹਾਡੇ ਨਾਲ ਵੇਖੀਆਂ।
ਤੁਸੀਂ ਵੇਖ ਲਈਆਂ, ਬਾਬਾ ਨਜਮੀ ਦੀ ਕਿਤਾਬ ਮੇਰੇ ਸਿਰਹਾਣੇ ਪਈ ਹੈ। ਬਿਲਕੁਲ। ਸ਼ਿਵ ਕੁਮਾਰ ਬਟਾਲਵੀ ਦੀ ਲੂਣਾ ਮੇਰੇ ਸਿਰਹਾਣੇ ਪਈ ਹੈ।
ਮੈਂ ਦੇਖ ਕੇ ਆਇਆ, ਤੁਹਾਡੀ ਤਾਂ ਮਿਨੀ ਲਾਇਬ੍ਰੇਰੀ ਹੈ ਇੱਕ ਹਿਸਾਬ ਦੀ।
ਹਾਂ, ਘਰ ਦੇ ਵਿੱਚ। ਤੇ ਉਹ ਦੂਜੀਆਂ ਕਿਤਾਬਾਂ ਮੇਰੀਆਂ ਪਰਾਂ ਪਈਆਂ, ਉਸ ਅੰਦਰ ਤਾਂ ਆਪਾਂ ਗਏ ਹੀ ਨਹੀਂ। ਹਾਂਜੀ, ਹਾਂਜੀ। ਤੇ ਇਹ ਮੇਰੀਆਂ ਇੰਨੀਆਂ ਕੁ ਜਿਹੜੀਆਂ ਮੈਂ ਸਿਰਹਾਣੇ ਰੱਖ ਕੇ ਸੌਂਦਾ, ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਮੈਂ ਉੱਠ ਕੇ ਪੜ੍ਹਨ ਲੱਗ ਜਾਣਾ। ਜੀ। ਤੇ ਪੜ੍ਹੀਦਾ ਵੀ ਜ਼ਰੂਰ ਹੈ, ਪਰ ਜਿਹੜਾ ਉਹ ਲਿਖੀਦਾ ਵੀ।
ਜੀ, ਜੀ। ਸੋ ਦੋਸਤੋ, ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ, ਬੂਟਾ ਗੁਲਾਮੀਵਾਲਾ ਜੀ, ਜਿਨ੍ਹਾਂ ਨੇ ਪਾਕਿਸਤਾਨ ਜਿਹੋ ਜਿਹਾ ਮੈਂ ਦੇਖਿਆ ਕਿਤਾਬ ਜਿਹੜੀ ਇਹਨਾਂ ਨੇ ਲਿਖੀ ਆ, ਸਫ਼ਰਨਾਮਾ, ਜਦੋਂ ਇਹ ਗਏ ਸੀ, ਇਹਨਾਂ ਨੇ ਆਫ ਕੈਮਰਾ ਪਹਿਲਾਂ ਵੀ ਦੱਸਿਆ ਕਿ ਪਾਕਿਸਤਾਨ ਜਿਹੜਾ ਇਹ ਛੇ ਵਾਰੀ ਪਾਕਿਸਤਾਨ ਜਾ ਕੇ ਆਏ ਨੇ। ਸੋ ਇਹਨਾਂ ਨਾਲ ਪਾਕਿਸਤਾਨ ਦੇ ਵਿੱਚ ਉਹ ਗੱਲਾਂ ਬਾਤਾਂ ਵੀ ਇਹਨਾਂ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਮਾਹੌਲ ਨੂੰ ਥੋੜ੍ਹਾ ਕਰੀਏ ਗਰਮ, ਤੇ ਇਹਨਾਂ ਦੀ ਜਿਹੜੀ ਕੋਈ ਰਚਨਾਵਾਂ ਵਧੀਆ ਜੀ, ਉਹ ਆਪਾਂ ਇਹਨਾਂ ਨੂੰ ਕਹੀਏ ਵੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਜੀ।
ਕਿਤਾਬਾਂ, ਕਵਿਤਾਵਾਂ ਤਾਂ ਹੁਣ ਆਪਣੇ ਕੋਲੇ ਬਹੁਤ ਲਿਖੀਆਂ, ਪਰ ਮੈਂ ਕਹਿੰਦਾ ਵੀ ਇੱਕ ਨਿੱਕੀ ਜਿਹੀ ਕਵਿਤਾ ਹੀ ਕਰਦੇ ਆਂ, ਗੱਲਾਂ ਬਾਤਾਂ
ਗੱਲਾਂ ਬਾਤਾਂ ਜ਼ਿਆਦਾ ਕਰਾਂਗੇ, ਹਨਾ? ਬਿਲਕੁਲ ਜੀ।
ਹਾਂ, ਕਵਿਤਾਵਾਂ ਤਾਂ ਲੋਕ ਮੇਰੇ YouTube channel ਤੇ ਜਾਂ Facebook page ਤੇ ਪੜ੍ਹਦੇ ਸੁਣਦੇ ਰਹਿੰਦੇ ਆ, ਵੀਡੀਓ ਵੀ ਸੁਣਦੇ ਰਹਿੰਦੇ ਆ।
ਜੀ, ਜੀ।
ਤੇ ਇੱਕ ਨਿੱਕੀ ਜਿਹੀ ਕਵਿਤਾ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ ਕਿ ਦੀਵੇ ਵਿੱਚ ਮਿੱਟੀ ਦਾ ਤੇਲ ਪਾ ਕੇ ਅਸੀਂ ਕੀਤੀਆਂ ਯਾਰ ਪੜ੍ਹਾਈਆਂ ਜੀ।
ਵਾਹ ਜੀ ਵਾਹ।
ਉਦੋਂ ਲਾਈਟ ਨਹੀਂ ਸੀ ਹੁੰਦੀ। ਜੀ, ਜਦੋਂ ਅਸੀਂ ਅੱਠਵੀਂ ਪੜ੍ਹੀ ਆ।
ਹਾਂ, ਉਹ ਬਿਲਕੁਲ ਜੀ।
ਦੀਵੇ ਵਿੱਚ ਮਿੱਟੀ ਦਾ ਤੇਲ ਪਾ ਕੇ ਅਸੀਂ ਕੀਤੀਆਂ ਯਾਰ ਪੜ੍ਹਾਈਆਂ ਜੀ, ਗਾਚੀ ਨਾਲ ਪੋਚ ਕੇ ਰੱਖ ਧੁੱਪੇ ਅਸੀਂ ਫੱਟੀਆਂ ਬਹੁਤ ਸੁਕਾਈਆਂ ਜੀ।
ਜੀ।
ਸਕੂਲੋਂ ਆ ਕੇ ਡੰਗਰ ਚਾਰਦੇ ਸੀ।
ਜੀ।
ਵਿਹਲੇ ਨਹੀਂ ਸੀ ਬਹਿੰਦੇ ਉਦੋਂ।
ਨਹੀਂ, ਨਹੀਂ।
ਹੁਣ ਤਾਂ ਮੋਬਾਇਲ ਤੇ ਲੋਕ ਲੱਗ ਜਾਂਦੇ, ਬੱਚੇ ਲੱਗ ਜਾਂਦੇ।
ਬਿਲਕੁਲ।
ਸਕੂਲੋਂ ਆਣ ਕੇ ਡੰਗਰ ਚਾਰਦੇ ਸੀ, ਨਾਲ ਬਾਪੂ ਦੇ ਕੀਤੀਆਂ ਵਾਹੀਆਂ ਜੀ।
ਜੀ।
ਤੇ ਦੁੱਧ ਘਿਓ ਦੇ ਹੁੰਦੇ ਸੀ ਖੂਬ ਗੱਫੇ, ਤੇ ਖਾਂਦੇ ਕਾੜ੍ਹਨੀ ਉਹ ਲਾਹ ਮਲਾਈਆਂ ਜੀ।
ਜੀ, ਜੀ।
ਤੇ ਦੇਸੀ ਘਿਓ ਚੋਂ ਗੁੰਨ੍ਹ ਕੇ ਨਾਲ ਹੱਥਾਂ, ਜੀ, ਮਾਂ ਚੂਰੀਆਂ ਕੁੱਟ ਖਵਾਈਆਂ ਜੀ।
ਜੀ।
ਤੇ ਢਿੱਡ ਪੀੜ ਜੇ ਹੋਣੀ ਜਵੈਣ ਖਾਣੀ, ਬਹੁਤਿਆਂ ਖਾਧੀਆਂ ਨਹੀਂ ਦਵਾਈਆਂ ਜੀ।
ਵਾਹ ਜੀ, ਵਾਹ ਜੀ, ਵਾਹ ਜੀ।
ਇਹ ਵੀ ਇੱਕ ਬੜਾ ਉਦੋਂ ਹੁੰਦਾ ਸੀ ਕਿ ਉਦੋਂ, ਅੱਜ ਕੱਲ੍ਹ ਲੋਕਾਂ ਦੇ ਸਿਰਹਾਣੇ ਫਰਿੱਜਾਂ 'ਚ ਦਵਾਈਆਂ ਪਈਆਂ।
ਬਿਲਕੁਲ ਜੀ, ਬਿਲਕੁਲ।
ਹਨਾ?
ਹਾਂਜੀ।
ਲੋਕਾਂ ਦੇ ਫਰਿੱਜਾਂ 'ਚ ਦਵਾਈਆਂ ਪਈਆਂ ਅੱਜ ਕੱਲ੍ਹ। ਉਹ ਇਹ ਸਾਰਾ ਟੈਨਸ਼ਨ ਕਰਕੇ ਸੀਗਾ।
ਟੈਨਸ਼ਨ ਕਰਕੇ।
ਹਨਾ? ਤੇ ਉਦੋਂ ਜੇ ਕੋਈ ਢਿੱਡ ਪੀੜ ਹੋਣੀ ਤੇ ਬੀਬੀ ਨੇ ਆਖਣਾ, ਦਾਦੀ ਨੇ ਆਖਣਾ, ਜਵੈਣ ਭੋਰਾ ਖਾ ਕੇ, ਤੱਤਾ ਪਾਣੀ ਪੀਓ ਤੇ ਉਹ ਸਹੀ ਹੋ ਜਾਣੀ।
ਸਹੀ ਗੱਲ ਹੈ।
ਬਿਲਕੁਲ। ਹਨਾ? ਢਿੱਡ ਪੀੜ ਜੇ ਹੋਣੀ ਜਵੈਣ ਖਾਣੀ, ਬਹੁਤੀਆਂ ਖਾਧੀਆਂ ਨਹੀਂ ਦਵਾਈਆਂ ਜੀ। ਤੇ ਫਿਕਰ ਨਹੀਂ ਸੀ ਬਾਪੂ ਦੇ ਸਿਰ ਉੱਤੇ, ਅਸੀਂ ਮੌਜਾਂ ਵੀ ਖੂਬ ਉਡਾਈਆਂ ਜੀ।
ਉਡਾਈਆਂ ਜੀ।
ਤੇ ਘਰਦਿਆਂ ਵਾਸਤੇ ਲਾਡਲਾ ਸੀ ਬੂਟਾ।
ਵਾਹ ਜੀ।
ਘਰਦਿਆਂ ਵਾਸਤੇ ਲਾਡਲਾ ਸੀ ਬੂਟਾ, ਉਹ ਕਰਦੀਆਂ ਪਿਆਰ ਸੀ ਚਾਚੀਆਂ ਤਾਈਆਂ ਜੀ। ਤੇ ਗੁਲਾਮੀ ਵਾਲੇ ਨੇ ਤੱਕ ਕੇ ਸਮਾਂ ਅੱਜ ਦਾ, ਗੱਲਾਂ ਕੀਤੀਆਂ ਯਾਦ ਪਰਾਈਆਂ ਜੀ।
ਵਾਹ ਜੀ।
ਗੱਲਾਂ ਬੀਤੀਆਂ ਯਾਦ ਕਰਾਈਆਂ ਜੀ।
ਵਾਹ ਜੀ।
ਗੱਲਾਂ ਬੀਤੀਆਂ ਯਾਦ ਕਰਾਈਆਂ ਜੀ।
ਬਹੁਤ ਖੂਬ ਜੀ, ਬਹੁਤ ਖੂਬ। ਦੋਸਤੋ, ਇਹਨਾਂ ਦੀਆਂ ਰਚਨਾ ਦੇ ਵਿੱਚ ਵੀ ਉਹ ਪੁਰਾਣਾ ਜਿਹੜਾ ਵਿਰਸਾ, ਪੁਰਾਣਾ ਸੱਭਿਆਚਾਰ ਜਾਂ ਆਪਾਂ ਆਰਗੈਨਿਕ ਚੀਜ਼ਾਂ ਜਿਹੜੀਆਂ ਪਿੱਛੇ ਪਹਿਲਾਂ ਆਪਣੀ ਖੇਤੀ ਵੀ ਆਰਗੈਨਿਕ ਹੋਇਆ ਕਰਦੀ ਸੀ, ਉਹੀ ਚੀਜ਼ਾਂ ਘਰਾਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਵੀ ਦਵਾਈਆਂ ਮੈਡੀਕਲ ਨਹੀਂ ਵਰਤਦੇ ਸੀ, ਘਰ ਦੀਆਂ ਆਰਗੈਨਿਕ ਚੀਜ਼ਾਂ ਨਾਲ ਹੀ, ਜਿਹੜੀਆਂ ਦੇਸੀ ਜੜੀ ਬੂਟੀਆਂ ਨਾਲ ਹੀ ਇਲਾਜ ਕੀਤਾ ਜਾਂਦਾ ਸੀ। ਸੋ ਬਾਈ ਜੀ, ਸਾਨੂੰ ਇਹ ਦੱਸੋ, ਜਦੋਂ ਤੁਸੀਂ ਪਾਕਿਸਤਾਨ ਦੀ ਯਾਤਰਾ ਕੀਤੀ ਪਹਿਲੀ ਵਾਰ, ਉਸ ਤੋਂ ਬਾਅਦ ਹੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਹੋਊਗਾ ਉਹ ਪਾਕਿਸਤਾਨ ਜਿਹੋ ਜਿਹਾ ਮੈਂ ਵੇਖਿਆ, ਜਿਹੜੀ ਤੁਹਾਡੀ ਕਿਤਾਬ ਦੀ ਰਚਨਾ ਕੀਤੀ ਤੁਸੀਂ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਤੀਰਥ, ਮੈਂ 2008 ਦੇ ਵਿੱਚ ਪਹਿਲੀ ਵਾਰੀ ਪਾਕਿਸਤਾਨ ਗਿਆ ਸਾਂ।
ਅੱਛਾ ਜੀ।
ਤੇ ਦੂਜੀ ਵਾਰੀ ਮੈਂ ਗਿਆ ਸਾਂ 2013 ਦੇ ਵਿੱਚ।
ਜੀ।
ਦੋ ਵਾਰੀ ਜਾਣ ਤੋਂ ਬਾਅਦ ਮੈਂ ਕਾਪੀ ਨਾਲ ਹੀ ਰੱਖੀ ਸੀ, ਦੋਵੇਂ ਸਫ਼ਰਨਾਮੇ ਮੈਂ ਲਿਖੇ ਸੀ।
ਜੀ।
ਦੋਵੇਂ ਟੂਰ ਮੈਂ ਗਿਆ ਤੇ ਦੋਵੇਂ ਟੂਰ ਮੈਂ ਲਿਖੇ ਸੀ।
ਜੀ।
ਫਿਰ ਮੈਂ ਸੋਚਿਆ ਕਿ ਮੈਂ ਵੀ ਇਹਨਾਂ ਨੂੰ ਹੁਣ ਕਿਤਾਬ ਦਾ ਰੂਪ ਦਈਏ। ਫਿਰ ਮੈਂ ਉੱਤੇ ਘੱਟੋ ਘੱਟ ਸਾਲ ਲਾਇਆ ਇੱਧਰ ਆ ਕੇ।
ਜੀ।
ਤੇ ਮੈਂ ਫਿਰ ਕਿਤਾਬ ਉਹ ਲਿਖੀ ਸਾਰੀ, ਸਫ਼ਰਨਾਮਾ ਬਣਾਇਆ ਤੇ ਉਹਦਾ ਨਾਂ ਰੱਖਿਆ ਪਾਕਿਸਤਾਨ ਜਿਹੋ ਜਿਹਾ ਮੈਂ ਵੇਖਿਆ।
ਜੀ।
ਪਰ ਉਹ ਜਦੋਂ ਛਪਿਆ ਤੇ ਮੈਨੂੰ ਫਿਰ ਉਹਨੇ ਲੇਖਕਾਂ ਦੀ ਕਤਾਰ 'ਚ ਲਿਆ ਕੇ ਤੇ ਖੜ੍ਹਾ ਕੀਤਾ।
ਜੀ।
ਤੇ ਇੱਕ ਪ੍ਰਾਹੁਣੇ ਕਵਿਤਾ ਨੇ, ਤੇ ਇੱਕ ਉਸ ਸਫ਼ਰਨਾਮੇ, ਉਸ ਕਿਤਾਬ ਨੇ, ਮੈਨੂੰ ਜਿਹੜਾ ਲੇਖਕ ਬਣਾਇਆ, ਉਹ ਦੋਵੇਂ ਮੇਰੇ ਮੀਲ ਪੱਥਰ ਆ।
ਹਾਂਜੀ। ਹਾਂਜੀ। ਜੀ।
ਇੱਕ ਮੇਰੀ ਉਹ ਪ੍ਰਾਹੁਣੇ ਕਵਿਤਾ, ਹਾਂਜੀ, ਤੇ ਇੱਕ ਮੇਰੀ ਜਿਹੜੀ ਉਹ, ਭਾਵੇਂ ਮੇਰੀਆਂ ਕਿਤਾਬਾਂ ਹੁਣ ਛੇ ਆ ਚੁੱਕੀਆਂ।
ਹਾਂਜੀ, ਉਹ ਬਾਕੀ ਕਿਤਾਬਾਂ ਬਾਰੇ ਵੀ ਸਾਨੂੰ
ਪਹਿਲੀ ਸੀ ਮੇਰੀ ਪਾਕਿਸਤਾਨ ਜਿਹੋ ਜਿਹਾ ਮੈਂ ਵੇਖਿਆ।
ਜੀ।
ਦੂਜੀ ਸੀ ਮੇਰੀ ਹੇਮਕੁੰਟ ਸਾਹਿਬ ਦੀ ਯਾਤਰਾ।
ਜੀ।
ਤੀਜੀ ਸੀ ਮੇਰੀ ਵਿਰਸਾ ਬੋਲ ਪਿਆ।
ਜੀ।
ਚੌਥੀ ਸੀ ਮੇਰੀ ਕਲਮਾਂ ਬੋਲਦੀਆਂ।
ਜੀ।
ਤੇ ਪੰਜਵੀਂ ਸੀ ਮੇਰੀ ਪ੍ਰਾਹੁਣੇ।
ਜੀ।
ਜਿਹਦੀ ਮੈਂ ਖਾਸ ਇੱਥੇ ਜ਼ਿਕਰ ਕਰਾਂਗਾ ਕਿ ਉਹ ਪੰਜਾਬ ਨੇ ਨਹੀਂ, ਉਹ ਹਰਿਆਣਾ ਸਾਹਿਤ ਅਕੈਡਮੀ ਨੇ ਛਾਪੀ ਆ।
ਜੀ।
ਤੇ ਮੈਨੂੰ ਬੜਾ ਮਾਣ ਇੱਕ ਸਟੇਟ ਤੋਂ ਬਾਹਰ ਜਾ ਕੇ ਛਪਣਾ।
ਇਹ ਵੀ ਇੱਕ ਬੜੀ ਮਾਣ ਵਾਲੀ ਗੱਲ ਆ।
ਬਿਲਕੁਲ।
ਤੇ ਹੁਣ ਮੇਰੀ ਇੱਕ ਧਾਰਮਿਕ ਕਿਤਾਬ ਆਈ ਆ, 6-7 ਮਹੀਨੇ ਹੋ ਗਏ ਆ, ਉਹ ਆਈ ਆ ਨਰਸੀ ਨਾਮਦੇਵ ਜੀ। ਇਹ ਵੀ ਮੈਂ ਚਾਰ ਵਾਰੀ ਹਜ਼ੂਰ ਸਾਹਿਬ ਜਾ ਕੇ, ਬਾਬਾ ਨਾਮਦੇਵ ਜੀ ਦੇ ਪਿੰਡ ਨਰਸੀ ਨਾਮਦੇਵ ਜਾ ਕੇ, ਚਾਰ ਵਾਰੀ ਜਾ ਕੇ ਮੈਂ ਇਹ ਜਿਹੜੀ ਕਿਤਾਬ ਲਿਖੀ ਆ। ਮੈਂ ਘਰੇ ਬਹਿ ਕੇ ਨਹੀਂ ਲਿਖਦਾ, ਮੈਂ ਵਿਚਰ ਕੇ ਲਿਖਦਾ।
ਬਿਲਕੁਲ ਜੀ।
ਜਿਹੜੀਆਂ ਮੈਂ ਕਵਿਤਾਵਾਂ ਵੀ ਲਿਖਦਾ, ਉਹ ਮੈਂ ਸਾਰੀਆਂ ਹੰਢਾਈਆਂ, ਉਹ ਮੇਰੀਆਂ ਆਪਣੀਆਂ ਕਵਿਤਾਵਾਂ।
ਜੀ, ਜੀ।
ਪਰ ਆਪਣੀਆਂ ਜਦੋਂ ਲਿਖ ਕੇ ਦੂਜਿਆਂ ਕੋਲ ਜਾਂਦੀਆਂ ਤੇ ਉਹ ਕਹਿੰਦੇ ਸਾਡੀਆਂ ਕਵਿਤਾ।
ਜੀ, ਜੀ।
ਐ ਹੁਣ।
ਜਦੋਂ ਤੁਸੀਂ ਪਾਕਿਸਤਾਨ, ਇੱਕ ਵਾਰ ਮੈਂ ਤੁਹਾਨੂੰ ਦੇਖਿਆ, ਤੁਸੀਂ ਉੱਥੋਂ ਦੀ ਇੱਕ ਮਹਿਫਲ ਦੇ ਵਿੱਚ ਵੀ ਤੁਹਾਨੂੰ ਜਾਣ ਦਾ ਮੌਕਾ ਮਿਲਿਆ, ਉੱਥੇ ਤੁਸੀਂ ਹਿੱਸਾ ਲਿਆ। ਤੇ ਉਹ ਪਲ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ ਜੀ।
ਹਾਂ, ਜਦੋਂ ਤੀਰਥ, ਜਦੋਂ ਫਿਰ ਆਪਾਂ ਤਿੰਨ ਚਾਰ ਵਾਰੀ ਉੱਧਰ ਜਾਈਏ ਨਾ, ਤੇ ਫਿਰ ਉਹ ਉੱਧਰਲੇ ਲੇਖਕ ਜਿਹੜੇ ਉਹ ਗੁਰਦੁਆਰੇ ਸਾਹਿਬ ਦੇ ਵਿੱਚ ਹੀ ਆਉਂਦੇ ਆ। ਜੀ। ਮੱਥਾ ਟੇਕਣ, ਉਹਨਾਂ ਦੇ ਪਾਸ ਬਣੇ ਹੁੰਦੇ ਆ, ਉਹ ਆ ਜਾਂਦੇ ਆ। ਜੀ। ਤੇ ਉਹ ਫਿਰ ਉਦੋਂ ਸੰਪਰਕ ਹੁੰਦਾ ਹੁੰਦਾ ਹੋ ਗਿਆ ਤੇ ਉਹ ਫਿਰ ਉੱਥੇ ਪਤਾ ਲੱਗ ਜਾਂਦਾ ਕਿ ਅੱਜ ਰਾਤ ਨੂੰ ਮੁਸ਼ਾਇਰਾ ਹੈ। ਹਾਂਜੀ। ਤੇ ਉਹ ਫਿਰ ਸੱਦਾ ਦਿੰਦੇ ਆ ਤੇ ਫਿਰ ਮੈਨੂੰ ਉਹਨਾਂ ਮੁਸ਼ਾਇਰੇ ਦੇ ਵਿੱਚ ਸੱਦਾ ਦਿੱਤਾ, ਮੈਨੂੰ ਉਹਨਾਂ ਪ੍ਰਧਾਨਗੀ ਮੰਡਲ ਦੇ ਵਿੱਚ ਬਹਾਇਆ।
ਜੀ, ਜੀ।
ਤੇ ਉਹ ਕਹਿੰਦੇ ਸੀ ਕਿ ਅੱਜ ਸਾਡੇ ਇੰਡੀਆ ਤੋਂ ਪ੍ਰਾਹੁਣੇ ਆਏ ਆ ਤੇ ਅੱਜ ਅਸੀਂ ਬੂਟੇ ਗੁਲਾਮੀ ਵਾਲੇ ਨੂੰ ਸੁਣਨਾ ਹੈ।
ਜੀ, ਜੀ।
ਮੈਂ ਕਿਹਾ, ਨਹੀਂ ਜੀ, ਮੈਂ ਤੁਹਾਨੂੰ ਸੁਣਨ ਆਇਆ। ਹਾਂਜੀ। ਮੈਂ ਤੁਹਾਨੂੰ ਕਿੱਥੇ ਸੁਣਾ ਸਕਦਾ, ਤੁਸੀਂ ਤਾਂ ਬੜੇ ਵੱਡੇ ਸ਼ਾਇਰ ਜੀ। ਜੀ। ਕਾਮੇਡੀ ਤੇ ਗਾਇਕੀ, ਹਾਂਜੀ, ਇਹ ਉਧਰ ਹੀ ਆ।
ਬਿਲਕੁਲ ਜੀ। ਮੈਨੂੰ ਵੀ ਪਤਾ ਲੱਗਾ ਸੀ ਵੀ ਜਦੋਂ ਆਪਣੇ ਉੱਧਰ ਪੰਜਾਬੀ ਕੋਈ ਵੀ ਜਾਂਦਾ, ਉਹ ਬੜਾ ਮਾਣ ਸਤਿਕਾਰ ਦਿੰਦੇ ਨੇ।
ਬਹੁਤ, ਬਹੁਤ।
ਤੇ ਐਕਚੁਅਲੀ ਤੁਸੀਂ ਤਾਂ ਇੱਕ ਲੇਖਕ ਸੀ, ਤੁਹਾਨੂੰ ਤਾਂ ਉਦੋਂ ਵੀ ਵੱਧ ਮਾਣ ਤਾਣ ਉਹਨਾਂ ਨੇ ਦੇਣਾ ਸੀ ਜੀ।
ਬੜਾ, ਬੜਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਮੈਨੂੰ ਸਪੈਸ਼ਲ ਪ੍ਰਧਾਨਗੀ ਮੰਡਲ ਚ ਬਹਾਇਆ ਉਹਨਾਂ ਨੇ। ਜੀ। ਤਿੰਨ ਬੰਦੇ ਅਸੀਂ ਪ੍ਰਧਾਨਗੀ ਮੰਡਲ ਚ ਸੀ, ਇੱਕ ਉਹਨਾਂ ਦਾ ਪ੍ਰਧਾਨ, ਇੱਕ ਮੈਂ ਤੇ ਇੱਕ ਉਹਨਾਂ ਦਾ ਸਕੱਤਰ, ਪਤਾ ਨਹੀਂ ਕੀ ਚੇਅਰਮੈਨ। ਹਾਂਜੀ। ਇੱਕ ਉਹ ਸੀ ਤੇ ਤਿੰਨ ਬੰਦੇ, ਬਾਕੀ ਸਾਰੇ 500 ਬੰਦਾ ਥੱਲੇ ਸੀ। ਅੱਛਾ ਜੀ। ਤੇ ਰਾਤ ਦਾ ਮੁਸ਼ਾਇਰਾ ਸੀ ਤੇ ਬੜਾ ਆਨੰਦ ਆਇਆ ਉੱਥੇ ਬੋਲਣ ਦਾ ਵੀ ਤੇ ਉਹਨਾਂ ਨੂੰ ਸੁਣਨ ਦਾ ਵੀ।
ਜੀ, ਜੀ।
ਤੇ ਮਖੌਲੀ ਵੀ ਬੜੇ ਆ ਤੇ ਉਹ ਦੂਜਾ ਜਿਹੜਾ ਉਹ ਸੇਵਾ ਭਾਵਨਾ ਵੀ ਉਹਨਾਂ ਚ ਬੜੀ ਆ। ਮੈਂ ਕਹਿੰਦਾ ਜੇ ਉਹ ਇੱਧਰ ਆ ਜਾਣ ਆਪਣੇ, ਆਪਾਂ ਇੰਨੀ ਸੇਵਾ ਉਹਨਾਂ ਦੀ ਨਹੀਂ ਕਰ ਸਕਦੇ ਜਿੰਨੀ ਉਹ ਕਰਦੇ ਆ।
ਜੀ, ਜੀ। ਸੋ ਮੈਂ ਅੱਗੇ ਵਧਾਂ, ਅਗਲੀ ਗੱਲ ਕਰਾਂ ਵੀ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਕੀ ਤੁਹਾਨੂੰ ਲੱਗਦਾ ਵਾ ਵੀ ਸਾਹਿਤਕ ਦੇ ਖੇਤਰ ਦੇ ਵਿੱਚ ਉਹਨਾਂ ਦਾ ਰੁਝਾਨ ਹੈ? ਤੇ ਜਿਨ੍ਹਾਂ ਦਾ ਹੈ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੀਰਥ, ਇਹ ਜਿਹੜੀ ਲਿਖਣ ਦੀ ਕਲਾ ਹੈ ਨਾ, ਇਹ ਸਿਖਾਇਆ ਨਹੀਂ ਆਉਂਦੀ।
ਜੀ।
ਜਿਵੇਂ ਆਪਾਂ ਅੱਗੇ ਗੱਲ ਕੀਤੀ ਸੀ, ਆਉਂਦੀ ਗੌਡ ਗਿਫਟ ਹੈ। ਜੀ। ਪਰ ਜੇ ਇਹਨੂੰ ਤਰਾਸ਼ਿਆ ਜਾਵੇ, ਜਿਵੇਂ ਆਪਾਂ ਪਹਿਲੇ ਮੁੱਢ ਤੋਂ ਲੈ ਕੇ ਸੁਭਾਵਾਂ ਦੀ ਗੱਲ ਕੀਤੀ ਸੀ, ਹਾਂਜੀ, ਬਾਲ ਸਭਾਵਾਂ ਦੀ ਗੱਲ ਕੀਤੀ ਸੀ, ਜੇ ਹੁਣ ਵੀ ਉਹ ਜਿਹੜਾ ਉਹ ਅਪਣਾਇਆ ਜਾਵੇ, ਉਹ ਤਰੀਕਾ, ਜੀ, ਸਕੂਲਾਂ ਦੇ ਵਿੱਚ ਹੁਣ ਵੀ ਅਪਣਾਇਆ ਜਾਵੇ, ਬੱਚਿਆਂ ਨੂੰ ਗਾਈਡ ਕੀਤਾ ਜਾਵੇ ਕਿ ਤੁਸੀਂ ਕੁਛ ਨਾ ਕੁਛ ਲਿਖ ਕੇ ਲਿਆਉਣਾ ਹੈ। ਜੀ। ਹਾਲੇ ਵੀ ਵਿਰਲੇ ਵਿਰਲੇ ਸਕੂਲ ਹੈਗੇ ਨੇ, ਕੋਈ ਪ੍ਰਾਈਵੇਟ, ਕੋਈ ਸਕੂਲ ਦੂਜੇ ਜਾਂ ਤੀਜੇ, ਹਾਂਜੀ, ਵੀ ਉਹ ਮਾੜਾ ਮੋਟਾ, ਇੱਕ ਦੋ ਮੇਰੇ ਵੀ ਧਿਆਨ ਚ ਆਏ ਸੀ ਬੱਚੇ, ਵੀ ਉਹਨਾਂ ਨੇ ਵੀ ਕੁਛ ਨਾ ਕੁਛ ਲਿਖਿਆ ਸੀ।
ਜੀ, ਜੀ।
ਤੇ ਇਹ ਤਰੀਕਾ ਅਪਣਾਇਆ ਜਾਵੇ, ਸਭਾਵਾਂ ਲਾਈਆਂ ਜਾਣ, ਸ਼ਨੀਵਾਰ ਦੇ ਸ਼ਨੀਵਾਰ ਸਕੂਲਾਂ ਦੇ ਵਿੱਚ ਲਾਈਆਂ ਜਾਣ, ਉਹਨਾਂ ਨੂੰ ਆਖਿਆ ਜਾਵੇ ਕਿ ਕੁਛ ਨਾ ਕੁਛ ਤੁਸੀਂ ਲਿਖ ਕੇ ਜ਼ਰੂਰ ਲਿਆਉਣਾ, ਜਾਂ ਕਿਸੇ ਦਾ ਵੀ ਬੋਲਣਾ ਤਾਂ ਵੀ ਕੋਈ ਗੱਲ ਨਹੀਂ, ਜੀ, ਹਨਾ?
ਤੁਹਾਡੇ ਵਰਗੇ ਜੇ ਲੇਖਕ ਆ ਜੋ ਉਸ ਇਲਾਕੇ ਦੇ ਹੋਣ, ਉਹਨਾਂ ਨੂੰ ਵੀ ਬੁਲਾਇਆ ਜਾਵੇ, ਹਾਂ, ਰੂਬਰੂ ਬੱਚਿਆਂ ਦੇ ਨਾਲ ਕਰਵਾਇਆ ਜਾਵੇ।
ਬਿਲਕੁਲ, ਮੈਂ ਪਿੱਛੇ ਦੋ ਤਿੰਨ ਸਕੂਲਾਂ ਦੇ ਵਿੱਚ, ਸਕੂਲਾਂ ਵਾਲਿਆਂ ਨੇ ਮੈਨੂੰ ਬੁਲਾਇਆ ਵੀ ਸੀ। ਮੈਂ ਉੱਥੇ ਲੈਕਚਰ ਵੀ ਲਾਏ ਨੇ।
ਜੀ।
ਹਾਂ, ਬੁਲਾਉਂਦੇ ਨੇ ਮੈਨੂੰ, ਸਕੂਲਾਂ ਦੇ ਕਈ ਬੁਲਾਉਂਦੇ ਨੇ।
ਹਾਂਜੀ।
ਤੇ ਉਹ ਪ੍ਰੇਅਰ ਦੇ ਮੌਕੇ ਬੁਲਾਉਂਦੇ ਆ।
ਅੱਛਾ ਜੀ।
ਪਰ ਪ੍ਰੇਅਰ ਇੱਕ ਹੋਰ ਚੀਜ਼ ਆ, ਪਰ ਮੈਂ ਕਹਿੰਦਾ ਵੀ ਬਾਲ ਸਭਾ ਲਾ ਕੇ ਤੇ ਉਹੋ ਜਿਹੇ ਲੇਖਕਾਂ ਨੂੰ ਜ਼ਰੂਰ ਉੱਥੇ ਕਿਸੇ ਨਾ ਕਿਸੇ ਲੇਖਕ ਨੂੰ ਬੁਲਾਇਆ ਜਾਵੇ ਤੇ ਬੱਚਿਆਂ ਨੂੰ ਉੱਥੇ ਬੁਲਾਇਆ ਜਾਵੇ। ਤੇ ਮੈਂ ਤਾਂ ਕਹਿੰਦਾ ਵੀ ਬੱਚਿਆਂ ਨੂੰ ਮਾੜਾ ਮੋਟਾ ਇਨਾਮ ਵੀ ਉੱਥੇ ਦਿੱਤਾ ਜਾਵੇ।
ਦਿੱਤਾ ਜਾਵੇ, ਬਿਲਕੁਲ ਸਹੀ ਗੱਲ।
ਹਨਾ? ਤੇ ਫਿਰ ਇਹ ਜਿਹੜਾ ਲੋਕ, ਜਿਹੜੇ ਬੱਚੇ ਜਿਹੜੇ ਆਪਣੇ ਸਾਹਿਤ ਨਾਲ ਜੁੜਨਗੇ, ਨਹੀਂ ਤਾਂ ਸਾਹਿਤ ਕਿਸੇ ਨਹੀਂ ਜੇ ਪੜ੍ਹਨਾ ਤੇ ਸਾਹਿਤ ਕਿਸੇ ਨਹੀਂ ਜੇ ਲਿਖਣਾ ਅੱਗੋਂ ਮੁੜ ਕੇ, ਹਨਾ?
ਹਾਂਜੀ।
ਬਹੁਤ ਘੱਟ ਅੱਗੇ ਨਾਲੋਂ, ਭਾਵੇਂ ਅੱਜ ਲੇਖਕ ਜ਼ਿਆਦੇ ਆ ਅੱਗੇ ਨਾਲੋਂ। ਪਹਿਲਾਂ ਲੇਖਕ ਘੱਟ ਹੁੰਦੇ ਸੀ।
ਹਾਂਜੀ।
ਕਿਤਾਬਾਂ ਕਿਤੇ ਟਾਵੀਂ ਟਾਵੀਂ ਛਪਦੀ ਹੁੰਦੀ ਸੀ।
ਜੀ।
ਹੁਣ ਧੜਾ ਧੜ ਕਿਤਾਬਾਂ ਆ ਰਹੀਆਂ।
ਬਿਲਕੁਲ ਜੀ।
ਹੁਣ ਫੇਸਬੁੱਕ ਲੇਖਕ ਨੇ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਹੁਣ ਜਿਹੜੇ ਲੇਖਕ ਨੇ ਨਾ, ਉਹ ਫੇਸਬੁੱਕ ਲੇਖਕ ਨੇ, ਉਹਨਾਂ ਦਾ ਨਾ ਕੋਈ ਗੁਰੂ ਆ, ਨਾ ਉਹਨਾਂ ਦਾ ਕੋਈ ਪੀਰ ਆ। ਮੈਂ ਤਾਂ ਕਹਿੰਦਾ ਨਾ ਫੇਸਬੁੱਕ ਲੇਖਕ ਵਾਲਿਆਂ ਨੂੰ ਵੀ ਬਈ ਸਿੱਖ ਲਓ, ਗੁਰੂ ਧਾਰ ਲਓ, ਉਸਤਾਦ ਰੂਪ ਧਾਰ ਲਓ, ਤੇ ਐਵੇਂ ਨਾ ਕਿਤਾਬਾਂ ਦੇ ਢੇਰ ਲਾਈ ਜਾਓ ਛਪਾ ਛਪਾ ਕੇ।
ਹਾਂਜੀ।
ਹੁਣ ਤਾਂ ਕਿਤਾਬਾਂ ਰੋਜ਼ ਦੀਆਂ ਮੇਰੇ ਹੁਣ 10 ਆਉਂਦੀਆਂ।
ਜੀ।
ਤੇ ਪੜ੍ਹਦਾ ਕੌਣ ਹੈ, ਕਿੱਧਰ ਜਾਂਦੀਆਂ? ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਉਹ ਕਿਤਾਬ ਕਿੱਧਰ ਜਾਂਦੀ ਹੈ ਤੁਹਾਡੀ।
ਬਿਲਕੁਲ ਜੀ। ਉਸਤਾਦ ਤੋਂ ਚੇਤੇ ਆਇਆ ਤੁਹਾਡੀ ਗੱਲ ਤੋਂ ਜੀ, ਮੈਂ ਵੀ ਭੁੱਲ ਗਿਆ ਸੀ ਵੈਸੇ। ਤੇ ਤੁਸੀਂ ਉਸਤਾਦ ਕਿਹਨੂੰ ਧਾਰਿਆ ਸੀਗਾ, ਕਿੱਥੋਂ ਸਿੱਖੇ ਜੀ?
ਮੇਰਾ ਤਾਂ ਜੀ ਉਸਤਾਦ ਬਿਲਕੁਲ ਚਮਨ ਲਾਲ ਸ਼ੁਗਲ, ਇੱਕ ਜਿਹੜਾ ਫਿਲਮੀ ਜਿਹੜਾ ਉਹ ਐਕਟਰ ਵੀ ਸੀ, ਉਹ ਬੜੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਵੀ ਸੀ।
ਜੀ।
ਤੇ ਬੜੇ ਤਗੜੇ, ਮੈਂ ਸਪੈਸ਼ਲ ਉਸਤਾਦੀ ਸ਼ਾਗਿਰਦੀ ਕਰਕੇ, ਰਸਮ ਕਰਕੇ ਮੈਂ ਉਹਨਾਂ ਨੂੰ ਉਸਤਾਦ ਧਾਰਿਆ ਸੀ।
ਜੀ।
ਤੇ ਇੱਕ ਮੈਂ ਦੱਸ ਦੇਵਾਂ ਕਿ ਮੇਰੇ ਹੁਣ ਤਿੰਨ ਚਾਰ ਸ਼ਾਗਿਰਦ ਨੇ।
ਜੀ।
ਮੇਰੇ ਤਿੰਨ ਚਾਰ ਸ਼ਾਗਿਰਦ ਨੇ ਜਿਨ੍ਹਾਂ ਨੇ ਮੈਨੂੰ ਪੂਰਨ ਤੌਰ ਤੇ ਰਸਮ ਧਾਰ ਕੇ ਉਸਤਾਦ ਕੀਤਾ। ਇੱਕ ਤਾਂ ਹੁਣ ਅੱਜ ਥੋੜ੍ਹੇ ਮਹੀਨਿਆਂ ਦੀ ਗੱਲ ਹੀ ਆ, 2 ਕੁ ਮਹੀਨਿਆਂ ਦੀ ਗੱਲ ਹੀ ਆ, ਇੱਕ ਅੰਮ੍ਰਿਤਸਰ ਦੇ ਵਿੱਚ ਲੇਖਕ ਆ, ਉਹ ਮੇਰੇ ਨਾਲੋਂ ਵੱਡੀ ਉਮਰ ਦਾ ਹੈ।
ਜੀ।
ਤੇ ਮੈਨੂੰ ਉਹਨੇ ਉਸਤਾਦ ਧਾਰਿਆ। ਮੈਨੂੰ ਉੱਥੇ ਥੋੜ੍ਹੀ ਜਿਹੀ ਸ਼ਰਮ ਵੀ ਆਉਂਦੀ ਸੀ ਕਿ ਮੈਂ ਯਾਰ ਨਿੱਕਾ ਇਹਦੇ ਨਾਲੋਂ, ਇਹ ਮੇਰੇ ਨਾਲੋਂ ਵੱਡਾ।
ਹਾਂਜੀ।
ਪਰ ਉਹਨਾਂ ਨੇ ਮਹਿਸੂਸ ਨਹੀਂ ਕੀਤਾ, ਉਹ ਕਹਿੰਦੇ, ਬੂਟਾ ਜੀ ਨਹੀਂ, ਉਸਤਾਦ ਤਾਂ ਉਸਤਾਦ ਹੀ ਹੁੰਦਾ।
ਜੀ, ਬਿਲਕੁਲ।
ਅਸੀਂ ਤੁਹਾਡੇ ਕੋਲ ਸਿੱਖਣਾ ਹੈ। ਤੇ ਬਕਾਇਦਾ ਉਹਨਾਂ ਨੇ ਉਸਤਾਦੀ ਸ਼ਾਗਿਰਦੀ ਕਰਕੇ ਤੇ ਮੈਨੂੰ ਉਸਤਾਦ ਧਾਰਿਆ।
ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ। ਹੁਣ ਜੇ ਇੱਥੇ ਬੂਟਾ ਗੁਲਾਮੀਵਾਲਾ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਂ, ਉੱਥੇ ਹਰਿਆਣਾ ਸਾਹਿਤਕ ਅਕਾਦਮੀ ਵੱਲੋਂ ਵੀ ਇਹਨਾਂ ਨੂੰ ਮਾਣ ਸਨਮਾਨ ਦੇਣਾ। ਹੁਣ ਮੈਂ ਤੁਹਾਡੇ ਮਾਣ ਸਨਮਾਨਾਂ ਦੀ ਗੱਲ ਕਰਾਂਗਾ ਵੀ ਤੁਹਾਨੂੰ ਹੁਣ ਤੱਕ ਕਿੰਨੇ ਕੁ ਇਨਾਮ, ਮਾਣ ਸਨਮਾਨ ਹੈ ਜਿਹੜੇ ਉਹ ਤੁਹਾਨੂੰ ਮਿਲ ਚੁੱਕੇ ਨੇ?
ਵੇਖੋ ਜੀ, ਵੇਖੋ ਤੀਰਥ ਸਾਹਿਬ, ਇਹ ਮਾਣ ਸਨਮਾਨ ਤਾਂ ਸਾਡੇ ਪਾਠਕ ਹੁੰਦੇ ਆ।
ਜੀ।
ਸਾਡੇ ਸਰੋਤੇ ਆ, ਜਿਹੜੇ ਸਾਨੂੰ ਸੁਣਦੇ ਆ, ਜਿਹੜੇ ਸਾਨੂੰ, ਹਨਾ, ਲਾਈਕ ਕਰਦੇ ਆ, ਫੋਲੋ ਕਰਦੇ ਆ, ਹਨਾ।
ਜੀ, ਜੀ।
ਪਰ ਮੇਰੇ ਜਿਹੜੇ ਸਨਮਾਨ ਨੇ ਉਹ ਸਭਾਵਾਂ ਵਾਲੇ ਕਰਦੇ ਆ, ਪਿੰਡਾਂ ਵਾਲੇ ਲੋਕ ਮੈਨੂੰ ਸੱਦ ਕੇ ਸਨਮਾਨ ਦਿੰਦੇ ਆ।
ਜੀ।
ਪਰ ਮੈਨੂੰ ਅੱਜ ਤੱਕ ਨਾ ਕਿਸੇ ਸਾਹਿਤ ਅਕਾਦਮੀ ਨੇ, ਤੇ ਨਾ ਕਿਸੇ ਪੰਜਾਬ ਸਰਕਾਰ ਨੇ, ਕਿਸੇ ਨੇ ਕੋਈ ਵੱਡੇ ਮਾਨ ਸਨਮਾਨ ਵਾਸਤੇ ਮੈਨੂੰ ਹਾਲੇ ਤੱਕ ਕਿਸੇ ਨਹੀਂ ਸੱਦਿਆ।
ਜੀ। ਜੀ। ਅੱਛਾ ਜੀ।
ਉਹ ਸਨਮਾਨ ਕਰਦੇ ਆ ਜਿਨ੍ਹਾਂ ਦੇ ਨਾਂ ਪ੍ਰੋਫੈਸਰ ਲੱਗਦਾ, ਜੀ। ਜਿਨ੍ਹਾਂ ਦੇ ਨਾਂ ਡਾਕਟਰ ਲੱਗਦਾ, ਜਿਨ੍ਹਾਂ ਦੇ ਨਾਂ ਪ੍ਰਿੰਸੀਪਲ ਲੱਗਦਾ, ਜਿਨ੍ਹਾਂ ਦੇ ਨਾਂ ਮਾਸਟਰ ਲੱਗਦਾ, ਭਾਵੇਂ ਉਹਨਾਂ ਨੂੰ ਲਿਖਣਾ ਨਹੀਂ ਆਉਂਦਾ, ਜੀ। ਉਹ ਸਨਮਾਨ ਉਹਨਾਂ ਦੇ ਕਰਦੇ।
ਜੀ ਬਿਲਕੁਲ, ਇਹਨਾਂ ਦੇ ਮੈਂ ਅੱਗੇ ਵੀ ਕਈ ਇੰਟਰਵਿਊਆਂ ਦੇ ਵਿੱਚ ਵੇਖਿਆ, ਇਹਨਾਂ ਦਾ ਜਿਹੜਾ ਦਰਦ ਆ ਉਹ ਝਲਕਦਾ, ਕਿਉਂਕਿ ਇਹ ਰੂਹ ਤੋਂ ਲਿਖਦੇ ਨੇ, ਅੰਦਰੋਂ ਜਨੂੰਨ ਨਾਲ ਲਿਖਦੇ ਨੇ। ਸੋ ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਤੇ ਸਰਕਾਰ ਨੂੰ ਵੀ ਜੋ ਇਹਨਾਂ ਦੇ ਮਿਹਨਤ ਹੁਣ ਤੱਕ ਦੀ ਕੀਤੀ, ਉਹਦੇ ਮੁਤਾਬਕ ਬਣਦਾ ਜਿਹੜਾ ਮਾਣ ਸਤਿਕਾਰ ਉਹ ਦੇਣਾ ਚਾਹੀਦਾ ਹੈ। ਸੋ ਬੂਟਾ ਗੁਲਾਮੀਵਾਲਾ ਬਾਈ ਜੀ, ਅਖੀਰ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕੋਈ ਦਿਲ ਦੀ ਗੱਲ ਜੇ ਕੋਈ ਸਾਥੋਂ ਪੁੱਛਣ ਤੋਂ ਰਹਿ ਗਈ ਹੋਵੇ ਤਾਂ ਉਹ ਤੁਸੀਂ ਪੇਸ਼ ਕਰ ਸਕਦੇ ਹੋ।
ਮੱਲ੍ਹੀ ਸਾਹਿਬ, ਤਕਰੀਬਨ ਆਪਾਂ ਗੱਲਾਂ ਸਾਰੀਆਂ ਹੀ ਕਰ ਚੁੱਕੇ ਹਾਂ।
ਹਾਂਜੀ।
ਇੱਕ ਗੱਲ ਜਿਹੜੀ ਆਪਣੇ ਕੋਲੋਂ ਰਹਿ ਗਈ ਹੈ ਕਿ ਅੱਜ ਕੱਲ੍ਹ ਨਾ ਇੱਕ ਟ੍ਰੈਂਡ ਹੋਰ ਚੱਲਿਆ ਹੈ, ਬਾਹਰ ਕੈਨੇਡਾ, ਅਮਰੀਕਾ ਲੇਖਕਾਂ ਨੂੰ ਇੱਧਰਲਿਆਂ ਨੂੰ ਬੁਲਾਇਆ ਜਾਂਦਾ ਹੈ।
ਜੀ, ਜੀ, ਜੀ।
ਹਨਾ?
ਬਿਲਕੁਲ ਜੀ।
ਵਿਸ਼ਵ ਕਾਨਫਰੰਸਾਂ ਹੁੰਦੀਆਂ, ਪਰ ਉੱਥੇ ਬੁਲਾਇਆ ਕਿਹਨਾਂ ਨੂੰ ਜਾਂਦਾ?
ਜੀ। ਹਾਂਜੀ।
ਉਹੀ ਜਿਹੜੇ ਪ੍ਰੋਫੈਸਰ ਨੇ ਜਿਨ੍ਹਾਂ ਨੂੰ ਕੁਝ ਲਿਖਣਾ ਹੀ ਨਹੀਂ ਆਉਂਦਾ, ਉਹਨਾਂ ਨੂੰ ਉੱਧਰ ਬੁਲਾਇਆ ਜਾਂਦਾ।
ਜੀ।
ਉਹ ਟ੍ਰੈਂਡ ਜਿਹੜਾ ਚੱਲਿਆ, ਉਹ ਪੈਸੇ ਦੇ ਕੇ ਜਾਂਦੇ ਸਾਰੇ।
ਅੱਛਾ ਜੀ।
ਉਹ ਸਾਰੇ ਇੱਧਰੋਂ ਪੈਸੇ ਭਰਦੇ ਆ, ਹਾਂਜੀ। ਉੱਧਰੋਂ ਸਿਰਫ ਇੱਕ ਤੁਹਾਨੂੰ ਚਿੱਠੀ ਆਉਣੀ ਹੈ।
ਜੀ।
ਤੇ ਉਹ ਚੀਜ਼ਾਂ ਇਹ ਹੁਣ ਇਹ ਵੀ ਚੱਲ ਪਈਆਂ।
ਠੀਕ ਹੈ ਜੀ।
ਤੇ ਮੈਂ ਕਹਿੰਦਾ ਵੀ ਇਹ ਇਸ ਤਰ੍ਹਾਂ ਨਹੀਂ ਚਾਹੀਦਾ। ਜਿਹੜਾ ਕੋਈ ਲਿਖਾਰੀ ਆ, ਜਿਹੜਾ ਕੋਈ ਲੇਖਕ ਆ, ਜਿਹਨੂੰ ਕੁਝ ਆਉਂਦਾ ਹੈ, ਬਾਹਰ ਵਾਲਿਆਂ ਨੂੰ ਵੀ ਉਹਨਾਂ ਨੂੰ ਸੱਦਣਾ ਚਾਹੀਦਾ, ਉਹਨਾਂ ਦਾ ਸੱਦ ਕੇ ਮਾਨ ਸਨਮਾਨ ਕਰਨਾ ਚਾਹੀਦਾ।
ਹਾਂਜੀ। ਜੀ।
ਇਹ ਨਹੀਂ ਕਿ ਜਿਹੜਾ ਵੀ ਐਵੇਂ ਹੀ ਜਿਹਨੂੰ ਕੋਈ ਚਾਰ ਸ਼ਬਦ ਲਿਖਣੇ ਆ ਗਏ ਤੇ ਮਾੜੇ ਮੋਟੇ ਉਹ ਫੇਸਬੁੱਕ ਤੇ ਪਾਉਣ ਲੱਗ ਗਿਆ, ਜੀ। ਤੇ ਤੁਸੀਂ ਉਹਨਾਂ ਨੂੰ ਬੁਲਾ ਲਓ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ, ਤੁਹਾਡੀ ਗੱਲ ਦੇ ਵਿੱਚੋਂ ਇੱਕ ਸਵਾਲ ਹੋਰ ਨਿਕਲਦਾ, ਪਿੱਛੇ ਜਿਹੇ ਵਾਹਵਾ ਚਰਚਾ ਹੋਈ ਸੀ ਇਸ ਚੀਜ਼ ਤੇ ਕਿ ਲੇਖਕਾਂ ਦੀਆਂ ਜਿਹੜੀਆਂ ਰਚਨਾਵਾਂ ਉਹ ਚੋਰੀ ਵੀ ਹੋ ਜਾਂਦੀਆਂ, ਜਿਹੜਾ ਮੇਰੇ ਵਰਗੇ ਨੂੰ ਲਿਖਣਾ ਨਹੀਂ ਆਉਂਦਾ, ਉਹ ਆਪਦਾ ਨਾਮ ਪਾ ਕੇ ਪੇਸ਼ ਕਰ ਦਿੰਦਾ। ਇਸ ਤਰ੍ਹਾਂ ਵਾਪਰਿਆ ਤੁਹਾਡੇ ਨਾਲ ਕਦੀ?
ਇਹ ਫੇਸਬੁੱਕ ਤੇ ਹੁੰਦਾ ਹੀ ਇਹ ਹੈ।
ਜੀ।
ਦੋ ਲਾਈਨਾਂ ਮੇਰੀਆਂ, ਦੋ ਲਾਈਨਾਂ ਤੁਹਾਡੀਆਂ।
ਹਾਂਜੀ।
ਇਹ ਸਾਰਾ ਕੁਝ ਚੱਲਦਾ ਹੀ ਇਹ ਆ।
ਜੀ।
ਹਾਲਾਂਕਿ ਮੇਰੀ ਵੀ ਇੱਕ ਰਚਨਾ ਜਿਹੜੀ ਘੁੰਡ ਵਾਲੀ ਵਹੁਟੀ, ਉਹ ਸਾਰੀ ਕਿਸੇ ਨੇ ਆਪਦੇ ਨਾਂ ਤੇ ਪਾ ਦਿੱਤੀ ਸੀ।
ਅੱਛਾ ਜੀ।
ਪਰ ਮੈਂ ਫਿਰ ਉਹਨੂੰ ਬੰਦੇ ਨੂੰ ਲੱਭ ਲਿਆ ਸੀ ਤੇ ਫਿਰ ਉਹਨਾਂ ਨੇ ਮੇਥੋਂ ਮਾਫੀ ਵੀ ਮੰਗੀ ਸੀ।
ਅੱਛਾ ਜੀ।
ਤੇ ਉਹ ਹੈਗਾ ਵੀ ਉਹ ਸਰਕਾਰੀ ਮੁਲਾਜ਼ਮ ਸੀ।
ਅੱਛਾ ਜੀ।
ਤੇ ਕਹਿੰਦਾ ਮੇਥੋਂ ਅਣਜਾਣੇ ਵਿੱਚ ਨਾਂ ਪੈ ਗਿਆ। ਮੈਂ ਕਿਹਾ ਇਹ ਨਹੀਂ ਹੁੰਦਾ, ਪਤਾ ਸਭ ਨੂੰ ਹੁੰਦਾ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਤੁਹਾਡੇ 'ਚ ਕੋਈ ਕਲਾ ਹੈ, ਤੁਸੀਂ ਆਪ ਲਿਖੋ।
ਬਿਲਕੁਲ ਜੀ।
ਤੇ ਜੇ ਆਪ ਲਿਖੋਗੇ ਤੇ ਮਸ਼ਹੂਰ ਹੋਵੋਗੇ, ਚੋਰੀ ਦੀਆਂ ਤਾਂ ਫਿਰ ਚੋਰੀ ਦੀਆਂ ਹੁੰਦੀਆਂ, ਉਹ ਤੁਹਾਡੀਆਂ ਨਹੀਂ ਹੁੰਦੀਆਂ।
ਜੀ, ਜੀ, ਬਿਲਕੁਲ ਸਹੀ ਹੈ ਜੀ। ਤੇ ਸੋ ਅਖੀਰ ਦੇ ਵਿੱਚ ਆਪਣੀ ਕੋਈ ਰਚਨਾ ਸਾਡੇ ਦਰਸ਼ਕਾਂ ਨਾਲ ਹੋਰ ਸਾਂਝੀ ਕਰ ਦਿਓ ਜੀ।
ਉਹ ਫਿਰ ਘੁੰਡ ਵਾਲੀ ਵਹੁਟੀ ਮਾੜੀ ਜਿਹੀ ਆਪਾਂ ਦੋ
ਹਾਂਜੀ, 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 ਹਾਂਜੀ।
ਚੁੱਲ੍ਹੇ ਪੱਕੀ ਰੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਵਾਹ ਜੀ।
ਤੂਤ ਵਾਲੀ ਸੋਟੀ ਦਾ ਨਜ਼ਾਰਾ ਕੁਝ ਹੋਰ ਸੀ। ਨਿੱਕੇ ਹੁੰਦੇ ਕੱਪੜੇ ਹੀ ਪਾਈ ਜਾਣੇ, ਥੱਲੇ ਪਾਈ ਕੋਟੀ ਦਾ ਨਜ਼ਾਰਾ ਕੁਝ ਹੋਰ ਸੀ। ਇੱਕ ਦੂਜੇ ਨਾਲ ਉਦੋਂ ਫੱਟੀਆਂ ਵਟਾਉਣੀਆਂ, ਸਕੂਲ ਵਾਲੀ ਜੋਟੀ ਦਾ ਨਜ਼ਾਰਾ ਕੁਝ ਹੋਰ ਸੀ। ਤੇ ਮੱਠੇ ਮੱਠੇ ਸੇਕ ਉੱਤੇ ਸਾਗ ਸੀ ਬਣਾਉਂਦੀ ਬੇਬੇ, ਉਹ ਮੱਧਣੀ ਨਾਲ ਘੋਟੀ ਦਾ ਨਜ਼ਾਰਾ ਕੁਝ ਹੋਰ ਸੀ।
ਜੀ। ਵਾਹ ਜੀ।
ਤੇ ਗੁਲਾਮੀ ਵਾਲੇ ਵਹੁਟੀਆਂ ਤਾਂ ਅੱਜ ਵੀ ਨੇ ਆਉਂਦੀਆਂ।
ਵਾਹ ਜੀ।
ਪਰ ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ, ਘੁੰਡ ਵਾਲੀ ਵਹੁਟੀ ਦਾ ਨਜ਼ਾਰਾ ਕੁਝ ਹੋਰ ਸੀ।
ਵਾਹ ਜੀ ਵਾਹ। ਦੋਸਤੋ, ਬਹੁਤ ਵਧੀਆ ਲੱਗਾ ਲੇਖਕ ਬੂਟਾ ਗੁਲਾਮੀਵਾਲਾ ਜੀ ਨਾਲ ਮੁਲਾਕਾਤ ਕਰਕੇ। ਸੋ ਤੁਹਾਨੂੰ ਸਾਡੀ ਇਹ ਮੁਲਾਕਾਤ ਕਿੱਦਾਂ ਦੀ ਲੱਗੀ, ਸੋ ਤੁਸੀਂ ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਦੱਸਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਤੁਸੀਂ ਮੇਰੇ ਕੋਲ ਆਏ।
ਤੇ ਮੈਨੂੰ ਸਮਾਂ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।